ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਇਸ ਸਾਲ ਵੀ ਇਹ
ਇਸ ਗੱਲ ਦੀ ਅੱਜ ਵਧਾਈ ਹੈ ਕਿ ਅੱਜ ਵਾਲੀਆਂ ਜਿਹੜੀਆਂ ਮਿਲਾ ਕੇ ਤੇ ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਹੋ ਗਈਆਂ, ਪੰਜਾਹ ਹਜ਼ਾਰ। ਔਰ ਕੋਈ ਵੀ ਕਿਸੇ ਤੇ ਕੋਈ ਕੇਸ ਨਹੀਂ ਚੱਲਦਾ, ਕੋਈ ਪੀ I L ਨਹੀਂ, ਕੋਈ ਕੋਰਟ ਦੇ ਵਿੱਚ ਨਹੀਂ। ਅਸੀਂ ਇਹ ਸਾਰਾ ਕੁਝ ਪਹਿਲਾਂ ਕਲੀਅਰ ਕਰਦੇ ਹਾਂ ਕੋਰਟ 'ਚੋਂ ਕਿ ਜਿਹੜੇ ਅੱਜ ਚਾਰ ਸੌ ਪਚਾਸੀ ਜਾਂ ਤੇਰਾਂ ਜਿਨ੍ਹਾਂ ਨੂੰ ਅਸੀਂ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ, ਅਸੀਂ ਕੋਈ ਖਬਰਾਂ ਲਵਾਉਣ ਵਾਸਤੇ ਲੈਟਰ ਨਹੀਂ ਦੇ ਰਹੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਬਿਨਾਂ ਸਿਫਾਰਿਸ਼ ਦੇ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਹਾਲ ਹੀ 'ਚ ਨਿਆਂ ਤੇ ਸਿਹਤ ਵਿਭਾਗ ਦੇ ਵੱਖ-ਵੱਖ ਅਹੁਦਿਆਂ ਲਈ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ, ਤਾਂ ਇਸੇ ਦੌਰਾਨ ਖੁਸ਼ੀ 'ਚ ਕਈ ਨੌਜਵਾਨਾਂ ਦੀਆਂ ਅੱਖਾਂ ਵੀ ਨਮ ਹੋ ਗਈਆਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨਦੀਪ ਕੌਰ ਹੈ। ਮੈਂ ਪਿਛਲੇ ਸੋਲਾਂ ਸਾਲਾਂ ਤੋਂ ਕੰਟਰੈਕਟ ਤੇ ਜੌਬ ਕਰ ਰਹੀ ਸੀ ਤੇ ਚਾਂਸ ਨਹੀਂ ਮਿਲਿਆ ਕਦੇ ਰੈਗੂਲਰ ਭਰਤੀ ਲਈ। ਪੇਪਰ ਦਿੱਤੇ, ਹੋਏ ਨਹੀਂ ਰੈਗੂਲਰ, ਤਾਂ ਕੰਟਰੈਕਟ ਤੇ ਨਿਕਲਿਆ। ਸੋਲਾਂ ਸਾਲਾਂ ਬਾਅਦ ਮੇਰੀ ਰੂੜੀ ਦੀ ਸੁਣੀ ਗਈ ਨਾ, ਉਹ ਹੋਇਆ ਜੀ। Thank you sir.
Punjab ਸਰਕਾਰ ਵੱਲੋਂ ਹੁਣ ਤੱਕ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਟੀਚਾ ਅਜਿਹੇ ਨੌਜਵਾਨਾਂ ਨੂੰ ਵੀ ਨੌਕਰੀ ਦੇ ਮੌਕੇ ਦੇਣਾ ਹੈ, ਜੋ ਸਰਕਾਰੀ ਨੌਕਰੀਆਂ ਦਾ ਸੁਪਨਾ ਦੇਖਦੇ ਦੇਖਦੇ ਆਪਣੀ ਉਮਰ ਵੀ ਲੰਘਾ ਚੁੱਕੇ ਹਨ।
ਦੁੱਧ ਤੇ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਜੀ। ਇਹ ਸ਼੍ਰੀਮਾਨ ਐਸਐਸਪੀ ਸਾਹਿਬ ਸੰਦੀਪ ਮਲਿਕ ਜੀ ਦੀ ਰਹਿਨੁਮਾਈ ਸ- ਹੇਠ ਸਮੂਹ ਪੰਜਾਬ ਪੁਲਿਸ ਜ਼ਿਲ੍ਹਾ Barnala ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਪਹਿਲਾਂ ਇਸ ਤੋਂ ਪਹਿਲਾਂ ਸ਼ਹੀਦੀ ਦਿਹਾੜੇ ਤੇ ਵੀ ਲੰਗਰ ਲਗਾਇਆ ਗਿਆ ਸੀ ਤੇ ਅੱਜ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਪਕੌੜਿਆਂ ਦਾ ਤੇ ਦੁੱਧ ਦਾ ਲੰਗਰ ਲਗਾਇਆ ਗਿਆ।
ਸਮੂਹ Barnala ਪੁਲਿਸ ਐਂਡ ਐਸਐਸਪੀ ਸਾਹਿਬ ਸੰਦੀਪ ਮਲਿਕ ਆਈਪੀਐਸ ਵੱਲੋਂ ਅ, ਦੁੱਧ ਅਤੇ ਪਕੌੜਿਆਂ ਦਾ ਲੰਗਰ ਲਗਾਇਆ ਗਿਆ, ਜੋ ਕਿ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਲਾਇਆ ਗਿਆ ਹੈ। ਤੇ ਅਸੀਂ ਜਿੰਨੇ ਵੀ ਨਵੇਂ ਭਰਤੀ ਹੋਏ ਹਾਂ, ਸਾਰੇ ਇੱਥੇ ਸੇਵਾ ਕਰ ਰਹੇ ਹਾਂ ਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਇੱਥੇ ਸੇਵਾ ਕਰਦੇ ਹੋਏ। ਤੇ ਇਸ ਤੋਂ ਪਹਿਲਾਂ ਵੀ ਜਦੋਂ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਲੰਗਰ ਲਾਇਆ ਸੀ, ਉਦੋਂ ਵੀ ਸਭ ਨੇ ਹੁੰਮ ਹੁਮਾ ਕੇ ਸੇਵਾ ਕੀਤੀ ਤੇ ਇੱਥੇ ਸਾਨੂੰ ਬੜਾ ਹੀ ਅ, ਆਨੰਦ ਆ ਰਿਹਾ ਸੇਵਾ ਕਰਦੇ ਹੋਏ। ਤੇ ਅਸੀਂ ਸਾਰੀ ਜਿਹੜੀ ਪੁਲਿਸ ਫੋਰਸ ਹੈ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਹੈ, ਜਿਸ ਸੰਬੰਧੀ ਸਮੂਹ Barnala ਪੁਲਿਸ ਸ਼੍ਰੀਮਾਨ ਐਸਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਇਹ ਲੰਗਰ ਲਗਾਏ ਗਏ ਹਨ। ਪਹਿਲਾਂ ਵੀ ਸ਼ਹੀਦੀ ਦਿਹਾੜੇ ਤੇ ਲੰਗਰ ਲਗਾਇਆ ਗਿਆ ਸੀਗਾ, ਐਤਕੀ ਵੀ ਅਸੀਂ ਦੁੱਧ ਦਾ ਤੇ ਪਕੌੜਿਆਂ ਦਾ ਲੰਗਰ ਲਗਾਇਆ ਹੋਇਆ। ਅਸੀਂ ਇਹ ਲੰਗਰ ਸਾਰੇ ਭਲਾਈ ਦੇ ਲਈ, ਲੋਕਾਂ ਦੀ ਤੰਦਰੁਸਤੀ ਵਾਸਤੇ, ਲੋਕਾਂ ਦੇ ਸੁੱਖ ਸ਼ਾਂਤੀ ਵਾਸਤੇ ਅਸੀਂ ਇਹ ਅਰਦਾਸ ਕੀਤੀ ਹੈ ਅੱਗੇ ਪ੍ਰਮਾਤਮਾ ਅੱਗੇ ਕਿ ਸੱਚੇ ਪਾਤਸ਼ਾਹ ਸਾਡੇ ਜ਼ਿਲ੍ਹੇ ਨੂੰ ਸਾਰੇ ਸੁੱਖ ਸ਼ਾਂਤੀ ਬਖਸ਼ੇ, ਜਿਸ ਕਰਕੇ ਅਸੀਂ ਆਪਣੀ ਮ- ਮਨੋਕਾਮਨਾ ਅ, ਅ, ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹੋਏ ਇਹ ਲੰਗਰ ਲਗਾਇਆ ਗਿਆ ਜੀ।